ਇਹਨਾਂ ਦੇ ਘਰਾਂ ਮੂਹਰੇ ਧਰਨੇ, ਇਹਨਾਂ ਦੇ ਬਾਰਾਂ ਮੂਹਰੇ, ਵੀ ਜੇਕਰ ਤੁਸੀਂ ਕਾਰਵਾਈ ਨਹੀਂ ਕਰੋਗੇ, ਨਹੀਂ ਥਾਪੜਾ ਆਪਰੇਟ ਕਰਾਂਗੇ ਅਸੀਂ। ਤਾਂ ਮੈਂ ਗੱਡੀ ਪਾ ਕੇ ਪਿੱਛੇ ਘੜੀਸੂੰਗਾ, ਮੈਂ ਘੜੀਸੂੰਗਾ। ਇਸ ਤੋਂ ਬਾਅਦ ਸਤਿ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਦੋ ਕੁ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀ ਸੀ, ਤੁਸੀਂ ਵੀ ਇਹ ਗੱਲਾਂ ਨੂੰ ਸਾਂਝੀਆਂ ਕਰਕੇ ਅੱਗੇ ਤੱਕ ਪਹੁੰਚਾ ਦੇਣਾ। ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅਗਲਾ ਹੁਣ ਪ੍ਰੋਗਰਾਮ ਕੀ ਹੋਣ ਵਾਲਾ, ਇੱਕ ਤਾਂ ਉਹ ਗੱਲ ਕਰਨੀ ਹੈ, ਇੱਕ ਇਹ ਗੱਲ ਕਰਨੀ ਹੈ ਕਿ ਮੋਹਾਲੀ ਦਾ ਜਿਹੜਾ ਪ੍ਰੋਗਰਾਮ ਕੀਤਾ ਸੀ ਉਹਦਾ ਸਿੱਟਾ ਕੀ ਨਿਕਲਿਆ। ਸਭ ਤੋਂ ਪਹਿਲੀ ਤਾਂ ਗੱਲ ਇਹ ਦੱਸ ਦੇ ਵੀ ਅਗਲੇ ਪ੍ਰੋਗਰਾਮ ਕੀ ਹੋਣ ਵਾਲੇ ਨੇ। ਅਗਲਾ ਪ੍ਰੋਗਰਾਮ ਆਪਣਾ ਬਹੁਤ ਵੱਡਾ ਜਿਹੜਾ ਹੋਣਾ ਜਲੰਧਰ ਦੇ ਵਿੱਚ। ਜਲੰਧਰ ਦੇ ਵਿੱਚ ਬਹੁਤ ਵੱਡਾ ਜਿਹੜਾ ਠੱਗ ਮਾਫੀਆ ਹੈ। ਮੈਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਗੱਲ ਕਹਿ ਦੇਣਾ ਚਾਹੁੰਦਾ ਤੇ ਠੱਗ ਮਾਫੀਆ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਆਪਣਾ ਜਲੂਸ ਕਢਾਉਣਾ ਹੈ, ਉਦੋਂ ਉੱਥੇ ਪ੍ਰਸ਼ਾਸਨ ਦਾ ਵੀ ਜਲੂਸ ਨਿਕਲਿਆ ਤੇ ਏਜੰਟ ਮਾਫੀਆ ਦੇ ਵੀ ਜਲੂਸ ਨਿਕਲਿਆ। ਜੇ ਤੁਸੀਂ ਚਾਹੁੰਦੇ ਵੀ ਸਾਡਾ ਜਲੂਸ ਨਾ ਨਿਕਲੇ, ਤੁਸੀਂ ਜਿੰਨੇ ਵੀ ਠੱਗ ਮਾਫੀਆ ਜਿਹੜਾ ਏਜੰਟ ਹੈ, ਤੁਸੀਂ ਸਾਰੇ ਲੋਕਾਂ ਦੇ ਬੰਦੇ ਬਣ ਕੇ ਪੈਸੇ ਵਾਪਸ ਕਰ ਦਿਓ। ਗੱਲ ਨਾਲ ਹੀ ਪ੍ਰਸ਼ਾਸਨ ਨੂੰ ਆ। ਜੇ ਤੁਸੀਂ ਸਾਨੂੰ ਇਹ ਗੱਲ ਹਮੇਸ਼ਾ ਕਹਿੰਦੇ ਹੋ ਕਿ ਭਾਨਾ ਕਾਨੂੰਨ ਹੱਥਾਂ 'ਚ ਲੈਂਦਾ, ਜੇ ਅਸੀਂ ਉਹ ਗੱਲਾਂ ਤੇ ਨਾ ਹੀ ਸਾਨੂੰ ਇਹ ਪ੍ਰੋਗਰਾਮ ਕਰਨ ਦੀ ਆਫਤ ਪਵੇ, ਤਾਂ ਤੁਸੀਂ ਪਹਿਲਾਂ ਹੀ ਜਿਹੜਾ ਲੋਕਾਂ ਦੇ ਉੱਪਰ ਜਿਹੜੇ ਉੱਤੇ ਜਿਹੜੇ ਏਜੰਟਾਂ, ਜਿਹੜੇ ਲੋਕਾਂ ਨੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਉਹਨਾਂ ਦੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁੱਟੋ ਤੇ ਸਾਰੀ ਪ੍ਰਾਪਰਟੀ ਅਟੈਚ ਕਰੋ। ਤੇ ਕਾਨੂੰਨ ਦੀ ਜਿਹੜੀ ਗੱਲ ਕਰਨਾ ਚਾਹੁੰਦਾ, ਉਹ ਮੈਂ ਤੁਹਾਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਉਣਾ ਹੀ ਆਉਣਾ ਕਿ ਸਖਤ ਇਹਨਾਂ ਦੇ ਖਿਲਾਫ ਕਾਨੂੰਨ ਬਣਾਇਆ ਜਾਵੇ। ਇਸ ਤੋਂ ਬਾਅਦ ਜਲੰਧਰ ਦੇ ਵਿੱਚ ਮੈਂ ਐਡਾ ਕੁ ਵੱਡਾ ਨਾ ਠੱਗਾਂ ਦਾ ਜਲੂਸ ਕੱਢਣਾ ਕਿ ਜਿਹੜਾ ਪ੍ਰੋਗਰਾਮ ਆ, ਮੈਂ ਕੁਝ ਕੁ ਦਿਨਾਂ ਬਾਅਦ ਪ੍ਰੋਗਰਾਮ ਜਲਦੀ ਦੇ ਰਿਹਾ, ਲੋਕ ਤਿਆਰ ਰਹਿਣ। ਲੋਕਾਂ ਦਾ ਕੰਮ ਇਹ ਨਾ ਹੋਵੇ, ਠੀਕ ਆ ਨਾ ਗੱਲ, ਜਿਵੇਂ ਤੁਸੀਂ ਉੱਥੇ ਕਰਿਆ। ਸਭ ਤੋਂ ਵੱਧ ਮੇਰਾ ਜ਼ੋਰ ਪਤਾ ਹੀ ਗੱਲ ਹੈ, ਜਿੰਨਾ ਮੇਰਾ ਜ਼ੋਰ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੜਨ ਤੇ ਲੱਗਿਆ, ਓਨਾ ਜ਼ੋਰ ਤੁਹਾਨੂੰ ਇਕੱਲਾ ਬਿਠਾਉਣ ਤੇ ਲੱਗਿਆ ਮੇਰਾ। ਮੈਂ ਤੁਹਾਨੂੰ ਗੱਲ ਕਹਿ ਰਿਹਾ ਵੀ ਯਾਰ ਮੈਂ ਪੂਰੇ ਪ੍ਰਬੰਧ ਨਹੀਂ ਕਰ ਸਕਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ। ਜੇਕਰ ਆਪਣੇ ਪ੍ਰਬੰਧ ਘੱਟ ਨੇ, ਬਹਿ ਜਾਓ, ਮੈਨੂੰ ਧੁੱਪੇ ਬਿਠਾ ਲਓ, ਜਿੰਨੀ ਮਰਜ਼ੀ ਅੱਗ ਦੇ ਸੇਕ ਦੇ ਵਿੱਚ ਬਿਠਾ ਲਓ। ਤੁਸੀਂ ਬੈਠ ਕਿਉਂ ਨਹੀਂ ਸੀ ਰਹੇ? ਤੁਹਾਨੂੰ ਪਤਾ ਵੀ ਜੇ ਤੁਸੀਂ ਬੈਠੇ ਹੁੰਦੇ ਉਸ ਚੀਜ਼ ਦਾ ਹੋਰ ਬਹੁਤ ਵੱਡਾ ਪ੍ਰਭਾਵ ਪੈਣਾ ਸੀਗਾ ਵੀ ਕਿੰਨੇ ਲੋਕ ਜਾਬਤੇ ਦੇ ਵਿੱਚ ਨੇ, 10 ਜਣੇ ਉੱਧਰ ਨੂੰ ਭੱਜਿਆ ਕਰਨ, 15 ਜਣੇ ਉੱਧਰ ਨੂੰ ਭੱਜਿਆ ਕਰਨ, ਇਹ ਥੋੜ੍ਹਾ ਕੋਈ ਗੱਲ ਹੈ। ਜਿੰਨੇ ਬੰਦੇ ਮੇਰੇ ਬੁਲਾਏ ਹੋਏ ਸੀਗੇ ਉਹ ਸਾਰੇ ਬਹਿ ਗਏ, ਜਿਹੜੇ ਬੰਦੇ ਪੀੜਤ ਸੀ ਉਹ ਬੈਠੇ ਨਹੀਂ। ਉਹ ਪੀੜਤ ਸੀ ਜਿਹੜੇ ਉਹ ਤਾਂ ਕਦੇ ਉੱਧਰ ਨੂੰ ਵਗ ਜਾ ਕਰਨ, ਜਿਵੇਂ ਮੇਲੇ 'ਚ ਆਏ ਹੁੰਦੇ ਕਦੇ ਉੱਧਰ ਨੂੰ ਵਗ ਜਾ ਕਰਨ। ਜਾਬਤੇ ਦੇ ਵਿੱਚ ਰਹਿ ਕੇ ਪ੍ਰੋਗਰਾਮ ਲੜੇ ਜਾਂਦੇ ਨੇਗੇ, ਜਾਬਤੇ ਦੇ ਵਿੱਚ ਰਹਿ ਕੇ। ਇਸ ਕਰਕੇ ਜਦੋਂ ਤੁਸੀਂ ਉਹ ਗੱਲਾਂ ਮੰਨੋਗੇ, ਜਦੋਂ ਕੋਈ ਬੰਦਾ ਬੋਲ ਰਿਹਾ, ਮੇਰਾ ਇੰਨਾ ਜ਼ੋਰ ਲੱਗਿਆ ਲੋਕਾਂ ਨੂੰ ਇਕੱਠੇ ਕਰਨ ਤੇ, ਇੰਨਾ ਜ਼ੋਰ ਲੱਗਿਆ ਬਹੁਤ ਜ਼ਿਆਦਾ, ਜਿਹੜਾ ਕਿ ਮੇਰਾ ਸਰੀਰ ਨਾ ਕੱਲ੍ਹ ਦਾ ਮੇਰਾ ਇੰਨਾ ਸਰੀਰ ਮੇਰਾ ਡਾਊਨ ਚੱਲ ਰਿਹਾ, ਠੀਕ ਆ ਨਾ ਗੱਲ, ਪਰਸੋਂ ਦਾ ਇੰਨਾ ਡਾਊਨ ਕਿਉਂਕਿ ਉਦੋਂ ਮੈਂ ਕੁਝ ਖਾਧਾ ਹੀ ਨਹੀਂ। ਮੈਂ ਜਦੋਂ 5-6 ਵਜੇ ਫ੍ਰੀ ਹੋ ਕੇ ਫਿਰ ਕਿਤੇ ਥੋੜ੍ਹਾ ਮੋਟਾ ਕੁਝ ਖਾਧਾ, ਫਿਰ ਉਹ ਅੰਦਰ ਨਾ ਲੰਘੇ। ਸਵੇਰ ਦੀ ਭੁੱਖ ਗਰਮੈਸ਼ ਨਾਲ ਅੰਦਰੋਂ ਇੰਨੀ ਭਰ ਗਈ ਬੋਲ ਬੋਲ ਕੇ। ਹੁਣ ਜਿਹੜੀ ਗੱਲ ਇਹ ਆ ਕਿ ਇਹ ਜਿਹੜੇ ਹੁਣ ਆਪਾਂ ਇਹ ਜਿਹੜੇ ਵੱਡੇ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ, ਤੇ ਤਕੜੇ ਹੋ ਕੇ ਲੋਕਾਂ ਨੇ, ਕੱਲੇ ਕੱਲੇ ਬੰਦੇ ਨੇ ਜਾਗਰੂਕ ਹੋ ਕੇ ਇਹਨਾਂ ਦੇ ਸਾਰਿਆਂ ਦਾ ਜਿਹੜਾ ਜਲੂਸ ਆਪਾਂ ਘਰਾਂ ਮੂਹਰੇ ਕੱਢਣਾ ਤੇ ਇਹਨਾਂ ਦੇ ਅੱਗੇ ਘਰ ਘੇਰਨੇ ਆ। ਮੈਨੂੰ ਪਤਾ ਕਿ ਛਿੱਟਾ ਉਦੋਂ ਦਾ ਨਿਕਲਿਆ ਹੀ ਬਹੁਤ ਤਕੜਾ, ਪਰ ਇਹਨਾਂ ਨੇ ਕੁਝ ਕਰਨਾ ਵੀ ਕੁਝ ਨਹੀਂ। ਪਰ ਇਹਨਾਂ ਨੇ ਜਿਹੜੀ ਕੰਨੀਂ ਗੱਲ ਪਾਉਣੀ ਸੀ ਨਾ ਵੀ ਅਸੀਂ ਜਿਹੜੇ ਹੁਣ ਅਸੀਂ ਕੰਮ ਕਰਨ ਲਈ ਜਾ ਰਹੇ ਹਾਂ, ਇਹਨਾਂ ਦੇ ਘਰਾਂ ਮੂਹਰੇ ਧਰਨੇ, ਇਹਨਾਂ ਦੇ ਬਾਰਾਂ ਮੂਹਰੇ ਧਰਨੇ, ਜਿਨ੍ਹਾਂ ਦੇ ਘਰਾਂ ਦੇ ਜਵਾਕਾਂ ਨੂੰ, ਇਹਨਾਂ ਦੇ ਜਿਹੜੇ ਆਪਣੇ ਪਰਿਵਾਰਾਂ ਨੂੰ, ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ। ਹੁਣ ਇਹੋ ਜਿਹੇ ਧਰਨੇ, ਇਹੋ ਜਿਹੇ ਪ੍ਰੋਟੈਸਟ ਕਰਾਂਗੇ ਜਿਨ੍ਹਾਂ ਨੇ ਠੱਗਿਆ ਇਹਨਾਂ ਏਜੰਟਾਂ ਨੂੰ। ਹੁਣ ਇਹਨਾਂ ਦੇ ਘਰ, ਇਹਨਾਂ ਦੀਆਂ ਪ੍ਰਾਪਰਟੀਆਂ ਤੁਹਾਨੂੰ ਪੱਕਾ ਪਤਾ ਹੋਣਾ ਚਾਹੀਦਾ ਜਿਹਨੇ ਠੱਗੀ ਮਾਰੀ ਹੈ ਵੀ ਉਹਦੀ ਪ੍ਰਾਪਰਟੀ ਦਾ ਘਰ ਕਿੱਥੇ ਆ। ਉਹਨਾਂ ਦਾ ਜਲੂਸ ਹੁਣ ਐਵੇਂ ਨਿਕਲੂਗਾ। ਜਿਵੇਂ ਤੁਹਾਨੂੰ ਹੁਣ ਜਿਹੜਾ ਮੋਹਾਲੀ ਵਾਲਾ ਪ੍ਰੋਗਰਾਮ ਦਾ ਛਿੱਟਾ ਕੀ ਨਿਕਲਿਆ। ਸਭ ਤੋਂ ਪਹਿਲੀ ਤਾਂ ਗੱਲ ਇਹ ਜਿਹੜਾ ਜਦੋਂ ਆਪਾਂ ਪ੍ਰੋਗਰਾਮ ਲੀਕਿਆ ਸੀ 2 ਦਿਨ ਪਹਿਲਾਂ ਹੀ, 2 ਦਿਨ ਪਹਿਲਾਂ ਹੀ ਜਦੋਂ ਆਪਾਂ ਵੀਡੀਓ ਪਾਈ ਹੈ, 2 ਦਿਨ ਪਹਿਲਾਂ ਹੀ ਇਹਨਾਂ ਏਜੰਟਾਂ ਨੇ ਅੱਧੇ ਅੱਧੇ ਪੈਸੇ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਤੇ ਵੀ ਸਾਨੂੰ ਇੰਨੇ ਦਿਨਾਂ ਦਾ ਟਾਈਮ ਦੇ ਦਿਓ। ਇੰਨਾ ਲੋਕਾਂ ਦਾ ਪੈਸਾ ਮੁੜਿਆ। ਉੱਥੇ ਬੈਠ ਕੇ ਪ੍ਰੋਗਰਾਮ ਜਿੱਦਣ ਹੋਇਆ ਉਦੋਂ ਸਾਡੇ ਬੰਦਿਆਂ ਨੇ, ਜਦੋਂ ਇਹ ਡੀਸੀ ਸਾਹਿਬ ਨਹੀਂ ਆਏ, ਤੁਹਾਨੂੰ ਪਤਾ ਹੀ ਆ, ਪਰ ਜਲੂਸ ਤਾਂ ਇਹਨਾਂ ਦਾ, ਜਿਹੜੀ ਗੱਲ ਉੱਥੇ ਮੈਂ ਕਹਾਉਣਾ ਚਾਹੁੰਦਾ ਸੀਗਾ, ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸੀਗਾ ਮੀਡੀਆ ਸਾਹਮਣੇ, ਪ੍ਰਸ਼ਾਸਨ ਨੂੰ ਮਨਾਈ ਨਹੀਂ ਮੂੰਹ ਚੋਂ ਗੱਲ, ਡੀਐਸਪੀ ਸਾਹਿਬ ਗੱਲ ਮੰਨੇ ਨਹੀਂ ਮੂੰਹ ਚੋਂ ਗੱਲ, ਐਸਡੀਐਮ ਸਾਹਿਬ ਗੱਲ ਮੂੰਹ ਚੋਂ ਮੰਨੇ ਨਹੀਂ। ਜਿਹੜੀ ਗੱਲ ਸਵਾਲ ਜਵਾਬ ਜਿਹੜੇ ਮੈਂ ਕਰਨੇ ਸੀਗੇ ਕਿ ਇਹ ਪੰਜਾਬ ਦੀ ਐਡੀ ਵੱਡੀ ਸਮੱਸਿਆ ਹੈ, ਤੁਸੀਂ ਜਿਹੜਾ ਮੈਨੂੰ ਹਰ ਟਾਈਮ ਇਹ ਗੱਲ ਕਹਿੰਦੇ ਸੀਗੇ ਕਿ ਇਹ ਧੱਕਾ ਕਰਦਾ, ਕਾਨੂੰਨ ਹੱਥ 'ਚ ਲੈਂਦਾ, ਇਹਨਾਂ ਦੇ ਮੂੰਹ ਚੋਂ ਸਾਰੀਆਂ ਗੱਲਾਂ ਕਹਾਈਆਂ ਨੇ, ਉਹ ਸਾਰਿਆਂ ਦੇ ਵਿੱਚ ਕੈਮਰੇ ਦੇ ਵਿੱਚ ਵੀਡੀਓ ਸਾਂਭ ਕੇ ਰੱਖਿਓ, ਸਾਂਭ ਕੇ ਸਾਰੇ ਜਣੇ ਰੱਖਿਓ। ਹੁਣ ਆਪਾਂ ਇਹਨਾਂ ਦਾ ਮੋਹਾਲੀ ਦੇ ਵਿੱਚੋਂ ਐਸੀ ਇਹਨਾਂ ਦੀ ਜੜ ਪੱਟਣੀ ਹੈ, ਹੋਰ ਸ਼ਹਿਰਾਂ ਦੇ ਵਿੱਚੋਂ ਐਸੀ ਇਹਨਾਂ ਦੀ ਜੜ ਪੱਟਣੀ ਹੈ ਕਿ ਕਿਸੇ ਬੰਦੇ ਨੇ ਡਰਨਾ ਨਹੀਂ। ਜਿਹੜੀ ਗੱਲ ਮੈਂ ਪ੍ਰਸ਼ਾਸਨ ਨੂੰ ਤੁਹਾਡੇ ਸਾਹਮਣੇ ਠੋਕ ਕੇ ਗੱਲ ਕਹੀ ਹੈ ਵੀ ਜੇਕਰ ਤੁਸੀਂ ਕਾਰਵਾਈ ਨਹੀਂ ਕਰੋਗੇ, ਨਹੀਂ ਥਾਪੜਾ ਆਪਰੇਟ ਕਰਾਂਗੇ ਅਸੀਂ। ਜੇ ਕਿਸੇ ਵੀ ਬਾਊਂਸਰ ਨੇ ਉੱਥੇ ਖੜਾ ਕੇ ਉੱਥੇ ਮੂਹਰੇ ਕਿਸੇ ਸਾਡੇ ਨੌਜਵਾਨ ਨੂੰ ਧਮਕੀ ਦਿੱਤੀ ਤਾਂ ਮੈਂ ਗੱਡੀ ਪਾ ਕੇ ਪਿੱਛੇ ਘੜੀਸੂੰਗਾ, ਮੈਂ ਘੜੀਸੂੰਗਾ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਘੜੀਸਾਂਗੇ। ਸਾਨੂੰ ਕਾਨੂੰਨ ਹੱਥਾਂ ਦੇ ਵਿੱਚ ਫਿਰ ਤੁਸੀਂ ਕਹਿੰਦੇ ਅਸੀਂ ਲੈਣਾ ਨਹੀਂ ਚਾਹੁੰਦੇ, ਪਰ ਸਾਨੂੰ ਮਜਬੂਰੀ ਤੌਰ ਤੇ ਲੈਣਾ ਪਊ, ਲੈਣਾ ਪਊ। ਜਿਵੇਂ ਅਸੀਂ ਪਹਿਲਾਂ ਐਕਸ਼ਨ ਕੀਤੇ ਨੇਗੇ। ਅਸੀਂ ਇਹ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ, ਨਸ਼ਾ ਮਾਫੀਆ ਤੋਂ ਵੱਡੀ ਸਮੱਸਿਆ ਹੈ, ਇਹ ਸਮੱਸਿਆ ਦਾ ਸਾਨੂੰ ਜੜ ਪੱਟਣੀ ਪੈਣੀ ਆ। ਇਹਦੇ ਕਿਸੇ ਬੰਦੇ ਦਾ ਜਿਗਰਾ ਨਹੀਂ ਪੈਂਦਾ ਕਿ ਜਿਵੇਂ ਆਪਾਂ ਲੰਮੇ ਸਮੇਂ ਤੋਂ ਬੋਲੀ ਜਾਂਦੇ ਆ, ਤੁਸੀਂ ਕੋਈ ਵੀ ਬੰਦਾ ਜਿਹੜਾ ਬੰਦਾ ਇਹਦੇ ਖਿਲਾਫ ਬੋਲਣ ਲੱਗ ਜੇ, ਹਰ ਇੱਕ ਬੰਦੇ ਨੂੰ ਜਾ ਕੇ ਏਜੰਟ ਖਰੀਦ ਲੈਣਗੇ। ਤੁਸੀਂ ਐਂ ਕਰਿਓ, ਕਿਸੇ ਵੀ ਏਜੰਟ ਦੇ ਖਿਲਾਫ ਵੀਡੀਓ ਪਾ ਦਿਓ, ਉਹ ਬੰਦੇ ਦੀ ਤੁਹਾਨੂੰ 5 ਦਿਨਾਂ ਬਾਅਦ ਉਹਦੇ ਖਿਲਾਫ ਨਹੀਂ ਬੋਲਦਾ ਮਿਲੂਗਾ, ਕਿਉਂਕਿ ਪੈਸੇ ਖਰੀਦਦੇ ਨੇਗੇ। ਇਹ ਤਾਂ ਲੰਮੇ ਸਮੇਂ ਤੋਂ ਜਿਵੇਂ ਆਪਾਂ ਸੰਘਰਸ਼ ਲੜ ਰਹੇ ਹਾਂ, ਉਹ ਲੜਨਾ ਹੀ ਪੈਣਾ। ਇਹ ਲੜਾਈ ਬੜਾ ਲੰਮੀ ਲੈ ਕੇ ਜਾਣੀ ਪੈਣੀ ਆ। ਇਸ ਕਰਕੇ ਉਦਣ ਇੰਨੇ ਲੋਕਾਂ ਦੇ ਪੈਸੇ ਮੁੜੇ ਤੇ ਇਹ ਜਿਹੜਾ ਕਿ ਪ੍ਰਸ਼ਾਸਨ ਗੱਲਾਂ ਕਰਦਾ ਸੀ, ਜਿਹੜਾ ਆਪਣੇ ਤੇ ਕਾਰਵਾਈਆਂ ਕਰਨ ਨੂੰ ਫਿਰਦਾ ਸੀ, ਉਹ ਸਾਰਿਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਕਰਕੇ ਇਹ ਜਿਹੜੀਆਂ ਸਾਰੀਆਂ ਗੱਲਾਂ ਸੀ ਆਪਾਂ ਪ੍ਰਸ਼ਾਸਨ ਦੇ ਕੰਨੀਂ ਕੱਢਤੀਆਂ। ਹੁਣ ਡੀਸੀ ਦੇ, ਐਸਡੀਐਮ ਦੇ, ਸਾਰੇ ਪ੍ਰਸ਼ਾਸਨ ਦੀਆਂ ਗੱਲਾਂ ਕੱਢਤੀਆਂ। ਹੁਣ ਜਦੋਂ ਆਪਾਂ ਧਰਨਾ ਲਾਵਾਂਗੇ, ਰੋਟੀ ਆਪਣੀ ਲੈ ਕੇ ਆਇਓ, ਠੀਕ ਹੈ, ਉੱਥੇ ਮੈਂ ਤਾਂ ਤੁਹਾਡੇ ਲਈ ਲੜ ਸਕਦਾ। ਰੋਟੀ ਪਾਣੀ ਆਪਣਾ ਲੈ ਕੇ ਆਇਆ ਕਰੋ ਉੱਥੇ। ਮੈਂ ਇੱਥੇ ਗੁਰਦੁਆਰਾ ਜਿੱਥੇ ਤੁਹਾਡਾ ਪ੍ਰਬੰਧ ਕਰਿਆ ਨਹੀਂ। ਪਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਜਾਬਤੇ ਦੇ ਵਿੱਚ ਰਹਿਣੇ ਬੜੇ ਜ਼ਰੂਰੀ ਹੋ, ਅਨੁਸ਼ਾਸਨ ਦੇ ਵਿੱਚ ਰਹਿਣੇ ਬੜੇ ਜ਼ਰੂਰੀ ਹੋ। ਮੈਨੂੰ ਕੋਈ ਬੁਲਾਰਾ ਬਣਨ ਦਾ ਸ਼ੌਂਕ ਨਹੀਂ, ਕੋਈ ਮੈਨੂੰ ਮਾਈਕ ਫੜ ਕੇ ਕੋਈ ਮੈਨੂੰ, ਮੈਂ ਜਿੱਥੇ ਤੁਸੀਂ ਮੇਰੀ ਡਿਊਟੀ ਲਾ ਲਿਆ ਕਰੋ, ਤੁਸੀਂ ਅਨੁਸ਼ਾਸਨ ਦੇ ਵਿੱਚ ਹੋਵੋਗੇ, ਮੈਨੂੰ ਜਿੱਥੇ ਤੁਸੀਂ ਮਰਜ਼ੀ ਬਿਠਾ ਦੇ, ਮੈਂ ਉੱਥੇ ਬੈਠੂੰਗਾ। ਪਰ ਕਿਸੇ ਬੰਦੇ ਨੇ ਹੱਲਣਾ ਨਹੀਂ। ਇਹ ਥੋੜ੍ਹੀਆਂ ਵੀ ਯਾਰ ਤੁਸੀਂ ਤਾਂ, ਤੁਹਾਨੂੰ ਤਾਂ ਇਹ ਖਦੇੜਨ ਨੂੰ ਫਿਰਦਾ ਹੀ ਹੁੰਦਾ ਪ੍ਰਸ਼ਾਸਨ। ਮੈਂ ਹਰੇਕ ਥਾਂ ਇਹ ਉਦਾਹਰਨ ਦੇ ਕੇ ਦੱਸਦਾ ਵੀ ਜਦੋਂ ਤੁਸੀਂ ਲੋਕ ਪਾੜਦੇ ਹੋ, ਇਹ ਤੁਹਾਨੂੰ ਕਿਵੇਂ ਪਾੜ ਕੇ ਤੁਹਾਨੂੰ ਖਿਡਾਉਣਾ ਚਾਹੁੰਦੇ ਹੁੰਦੇ ਨੇਗੇ। ਅੰਗਰੇਜ਼ 60-70 ਹਜ਼ਾਰ ਸੀਗੇ ਜਿਹੜਾ ਕਿ 125 ਕਰੋੜ ਤੇ ਰਾਜ ਕਰ ਗਏ ਸਿਰਫ ਪਾੜ ਕੇ। ਤੁਹਾਨੂੰ ਕਿਸੇ ਨੂੰ ਕੁਛ ਕਹਿ ਰਿਹਾ, ਕਿਸੇ ਨੂੰ ਕੁਛ ਕਹਿ ਰਿਹਾ, ਤੁਸੀਂ ਕਿਸੇ ਕਿੱਧਰ ਨੂੰ ਭੱਜੇ ਫਿਰਦੇ, ਕਿਤੇ ਕਿੱਧਰ ਨੂੰ ਭੱਜੇ ਫਿਰਦੇ ਹੋ। ਇਸ ਕਰਕੇ ਅਨੁਸ਼ਾਸਨ ਸਿੱਖੋ। ਜਿਵੇਂ ਸਾਡੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸੰਘਰਸ਼ ਲੜਦੀਆਂ ਨੇ ਨਾ, ਇਸ ਕਰਕੇ ਤੁਸੀਂ ਵੀ ਜਿਹੜੇ ਲੋਕ ਨੇ ਸੰਘਰਸ਼ ਲੜਨੇ ਸਿੱਖੋ। ਠੀਕ ਹੈ ਨਾ ਗੱਲ? ਤੁਸੀਂ ਪੀੜਤ ਹੋ, ਤੁਸੀਂ ਸ਼ਹਿਰਾਂ ਕਸਬਿਆਂ ਦੀ, ਜਿਹੜਾ ਵੀ ਸਾਡੇ ਕੋਲੇ ਬੰਦਾ ਚੱਲ ਕੇ ਆ ਜਾਏ, ਜਿਹੜੇ ਮਰਜ਼ੀ ਧਰਮ ਦਾ ਬੰਦਾ ਆ ਜਾਏ ਚੱਲ ਕੇ, ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚੋਂ ਆ ਜਾਏ, ਅਸੀਂ ਉਹਦੀ ਗੱਲ ਸੁਣਦੇ, ਅਸੀਂ ਮਦਦ ਕਰਨਾ ਚਾਹੁੰਦੇ ਹਾਂ। ਪਰ ਤੁਸੀਂ ਇਹ ਥੋੜ੍ਹੀਆਂ ਵੀ ਯਾਰ ਤੁਸੀਂ ਕਿਸੇ ਦੀ ਗੱਲ ਹੀ ਨਾ ਮੰਨੋ। ਆਹ ਪਿਛਲੇ ਦਿਨ ਇੱਕ ਵੀਡੀਓ ਕਲਿੱਪ ਵਾਇਰਲ ਹੋਈ ਸੀਗੀ, ਦੋ ਵਾਰੀ ਉਹਦੇ ਪੈਸੇ ਕਢਾ ਦੇ, ਤੀਜੀ ਵਾਰੀ ਲਿਜਾ ਕੇ ਫੇਰ ਪੈਸੇ ਫਸਾਤੇ, ਫਿਰ ਬੰਦੇ ਦਾ ਪਾਰਾ ਨਾ ਵਧੇ ਤਾਂ ਹੋਰ ਕੀ ਹੋਵੇ। ਤੁਸੀਂ ਵੀ ਕਿਸੇ ਦੀ ਗੱਲ ਮੰਨ ਲਿਆ ਕਰੋ ਨਾ ਯਾਰ ਬਾਈ ਬਣ ਕੇ ਯਾਰ, ਤੁਸੀਂ ਮੇਰੀਆਂ ਗੱਲਾਂ ਤੇ ਅਸਰ ਕਰ ਲਓ ਨਾ ਸਾਰੇ ਜਾਣੇ। ਇਸ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਬਹੁਤ ਵੱਡਾ ਆਪਾਂ ਜਲੰਧਰ ਦਾ ਦੇਣ ਲਈ ਜਾ ਰਿਹਾ, ਮੇਰੀ ਥੋੜ੍ਹੀ ਸਿਹਤ ਠੀਕ ਹੋ ਜੇ, ਮੇਰਾ ਸਿਹਤ ਪੱਖੋਂ ਮੇਰਾ ਜਿਹੜਾ ਕਿ ਮਾੜਾ ਮੈਂ, ਕਿਉਂਕਿ ਜਦੋਂ ਮੇਰਾ ਨਾ ਐਵੇਂ ਲਗਾਤਾਰ ਬੋਲਦਾ, ਮੇਰਾ ਦਿਮਾਗ ਦੀਆਂ ਨਾੜਾਂ ਦੁਖਣ ਲੱਗ ਜਾਂਦੀਆਂ ਨੇ, ਮੇਰਾ ਦਿਮਾਗ ਪਾਟਣ ਤੇ ਹੋਇਆ ਪਿਆ, ਮੇਰਾ ਇੰਨਾ ਕੁ ਜ਼ਿਆਦਾ ਹੋਇਆ ਹੋਇਆ। ਕੱਲ੍ਹ ਸੀਗਾ, ਸੁਣਨ ਵਾਲੀ ਗੱਲ ਆ, ਕੱਲ੍ਹ ਪ੍ਰੋਗਰਾਮ ਪਰਸੋਂ ਉੱਥੇ ਕੀਤਾ, ਕੱਲ੍ਹ ਸਾਰਾ ਦਿਨ ਤੁਹਾਡੇ ਲਈ ਲੁਧਿਆਣੇ ਮੇਰੀ ਤਰੀਕ ਸੀ, ਏਜੰਟ ਜਿਹੜੇ ਤੇ ਮੇਰੇ ਨੇ ਪਰਚਾ ਕਰਾਇਆ ਹੋਇਆ। 3 ਵਜੇ ਤੱਕ ਮੈਂ ਉੱਥੇ ਬੈਠਾ ਰਿਹਾ, ਉਹਨਾਂ ਦਾ ਨਹੀਂ ਆਇਆ, ਕੋਈ ਪੇਸ਼ ਨਹੀਂ ਹੋਈ ਉਹ ਜਿਹੜੀ ਏਜੰਟ, ਮੈਂ ਉੱਥੇ ਤੱਕ ਬੈਠਾ ਰਿਹਾ, ਮੈਂ ਤਰੀਕਾਂ ਭੁਗਤੀ ਜਾਂਦਾ। 3-4 ਵਜੇ ਤਰੀਕ ਤੋਂ ਬਾਅਦ ਇੱਕ ਅੱਧੀ ਕੁਝ ਖਾ ਕੇ ਫਿਰ ਅੱਧੂ ਪ੍ਰੋਗਰਾਮ ਇੱਕ ਰੋਪੜ ਸੀ, ਉੱਥੇ ਗਿਆ। ਤਾਂ ਹਰ ਵਕਤ ਇਹ ਤੁਰਿਆ ਫਿਰਦਾ ਯਾਰ। ਮੈਂ ਤੁਹਾਡੇ ਲਈ ਤਰੀਕਾਂ ਵੀ ਭੁਗਤੀ ਨਾ, ਸਾਰਾ ਕੁਝ ਜਿੰਨੇ ਕੁ ਜੋਗਰਾ ਕਰੀ ਜਾਂਦਾ। ਸਰੀਰ ਨੂੰ ਰੈਸਟ ਨਹੀਂ ਪ੍ਰੋਪਰ ਮਿਲ ਰਹੀ ਮੇਰੇ ਨੂੰ, ਜਿੰਨੀ ਮੈਨੂੰ ਰੈਸਟ ਚਾਹੀਦੀ ਉਹਨੇ ਨਹੀਂ ਮਿਲ ਰਹੀ। ਤੜਕੇ ਅੱਜ ਦੀ ਗੱਲ ਦੱਸ ਦੇਣਾ, ਅੱਜ ਪਿੰਡ ਵਾਲੇ ਸਾਡੇ ਭਰਾ ਆ ਗਏ, ਸਾਡੇ ਪੰਚਾਇਤ ਆ ਗਈ, ਲੋਕ ਆ ਗਏ, ਹੋਰ ਆ ਗਏ ਪੀੜਤ, ਰੈਸਟ ਤਾਂ ਮੈਨੂੰ ਮਿਲ ਹੀ ਨਹੀਂ ਰਹੀ ਯਾਰ। ਇਸ ਕਰਕੇ ਤੁਸੀਂ ਮੇਰੀ ਬੇਨਤੀ ਆ ਸਾਰੇ ਜਾਣੇ ਇਹਨਾਂ ਗੱਲਾਂ ਸਵੀਕਾਰ ਕਰਕੇ ਜਿਹੜਾ ਹੁਣ ਆਪਣਾ ਸਾਰਾ ਜਿਹੜਾ ਕਿ ਵੱਡਾ ਪ੍ਰੋਗਰਾਮ ਆਪਣਾ ਜਲੰਧਰ ਦੇ ਵਿੱਚ ਲਿਖਣਾ ਹੈ, ਆਪਾਂ ਕਹਿੰਦੇ ਆ ਕਿ ਇਹ ਕੋਈ ਨਾ ਕੋਈ ਸਰਕਾਰ ਜਿਹੜਾ ਬਣਾਵੇ। ਮੈਂ ਅਗਲੀ ਬੇਨਤੀ ਇਹ ਵੀ ਕਰਦਾ ਵੀ ਜੇ ਤੁਹਾਡੇ ਵਿੱਚ ਪੋਲੀਟੀਕਲ ਪਾਰਟੀਆਂ 'ਚ ਹਿੰਮਤ ਆ, ਕਾਂਗਰਸ ਦੀ, ਆਮ ਆਦਮੀ ਪਾਰਟੀ ਦੀ ਜਾਂ ਜਿੰਨੇ ਵੀ ਬਾਦਲ ਵਾਲੀ ਪਾਰਟੀ ਦੀ, ਇਹ ਪੰਜਾਬ ਦੀਆਂ ਐਡੀ ਵੱਡੀ ਸਮੱਸਿਆ ਹੈ। ਤੁਸੀਂ ਜਲੰਧਰ ਦੇ ਵਿੱਚ ਐਡਾ ਪ੍ਰੋਗਰਾਮ ਕਰੋ ਕਿ ਡੀਸੀ ਨੂੰ ਮੰਗ ਪੱਤਰ ਦੇ ਕੇ ਦਿਖਾਓ ਕਿ ਇਹਦੇ ਖਿਲਾਫ ਸਖਤ ਕਾਨੂੰਨ ਬਣੇ, ਏਜੰਟਾਂ ਖਿਲਾਫ। ਤੁਸੀਂ ਨਹੀਂ ਬੋਲ ਸਕਦੇ। ਇਹ ਪੰਜਾਬ ਦੀ ਐਡੀ ਵੱਡੀ ਸਮੱਸਿਆ ਹੈ। ਪੋਲੀਟੀਕਲ ਪਾਰਟੀਆਂ ਮੇਰੇ ਤੋਂ ਪਹਿਲਾਂ ਮੈਨੂੰ ਕਹਿੰਦੇ ਨੇ ਨਾ ਵੀ ਤੂੰ ਇਹ ਜਿਹੜਾ ਮੇਰੇ ਤੇ ਇਲਜ਼ਾਮ ਹੁੰਦਾ ਕਿ ਤੂੰ ਤਾਂ ਜੀ ਪਤਾ ਨਹੀਂ ਲੀਡਰ ਬਣਨ ਦਾ ਮਾਰਾ, ਪਤਾ ਨਹੀਂ ਵੋਟਾਂ ਦੇ ਵਿੱਚ ਖੜ੍ਹਾ ਹੋਣ ਦਾ ਮਾਰਾ ਕਹਿਣਾ।
ਤੁਸੀਂ ਕਰੋ ਇਹ ਪ੍ਰੋਗਰਾਮ। ਮੇਰੇ ਤੋਂ ਪਹਿਲਾਂ ਤੁਸੀਂ ਜਲੰਧਰ ਦਾ ਜਿਹੜਾ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ ਇਹੋ ਜਿਹਾ ਐਕਸ਼ਨ ਕੋਈ ਕਰਕੇ ਦਿਖਾਓ, ਜਿਹੋ ਜਿਹਾ ਮੋਹਾਲੀ ਦੇ ਵਿੱਚ ਅਸੀਂ ਕਰਿਆ, ਤੁਸੀਂ ਕਰਕੇ ਦਿਖਾਓ। ਇਸ ਕਰਕੇ ਇਹ ਸਾਡੀ ਸਮੱਸਿਆ ਨੇ, ਸਾਨੂੰ ਲੜਨਾ ਪੈਣਾ। ਅਸੀਂ ਉੱਥੇ ਇੰਨੇ ਲੋਕਾਂ ਦੇ ਉਦਣ ਕੰਮ ਕਰਵਾ ਕੇ ਆਏ ਬਹੁਤ ਜ਼ਿਆਦਾ। ਜੇਕਰ ਉਦਣ ਪ੍ਰੋਗਰਾਮ ਨਾ ਕਰਦੇ ਆਪਾਂ, ਚਲੋ ਤੁਹਾਡਾ ਤਾਂ ਜਿਹੜਾ ਕੁਝ ਤੁਹਾਡਾ ਤਾਂ ਮੈਂ ਤੁਹਾਡੇ ਲਈ ਤਾਂ ਲੜੀ ਜਾਣਾ, ਪਰ ਮੈਂ ਜੇਲ੍ਹ ਦੇ ਵਿੱਚ ਪੱਕਾ ਇਹਨਾਂ ਨੇ ਮੇਰੇ ਤੇ ਪਰਚੇ ਪਾ ਕੇ ਅੰਦਰ ਸਿੱਟਣਾ ਸੀ। ਜਿਹੜੀਆਂ ਗੱਲਾਂ ਮੈਂ ਕਹਿ ਨਹੀਂ ਸਕਦਾ, ਉਹ ਪ੍ਰਸ਼ਾਸਨ ਦੇ, ਪੁਲਿਸ ਦੇ ਸਾਹਮਣੇ, ਆਪਣਾ ਐਸਡੀਐਮ, ਇਹਨਾਂ ਦੇ ਸਾਰੇ ਅਫਸਰਾਂ ਦੇ ਸਾਹਮਣੇ ਮੂੰਹ ਤੇ ਗੱਲਾਂ ਕਹੀਆਂ ਨੇ ਵੀ ਮੈਂ ਗਲਤ ਕੀ ਕਰ ਰਿਹਾ। ਫਿਰ ਇਹਨਾਂ ਦੇ ਮੂੰਹੋਂ ਚੋਂ ਗੱਲਾਂ ਆਪ ਚੋਂ ਨਿਕਲੀਆਂ ਵੀ ਤੂੰ ਗਲਤ ਨਹੀਂ ਕੁਝ ਕਰ ਰਿਹਾ। ਫਿਰ ਇਹਨਾਂ ਦੇ ਖਿਲਾਫ ਕਾਰਵਾਈਆਂ ਕਰੋ, ਕਿਉਂ ਨਹੀਂ ਕਾਰਵਾਈਆਂ ਕਰ ਰਹੇ? ਇਸ ਕਰਕੇ ਇਹ ਜਿਹੜੀ ਗੱਲਾਂ ਨੇਗੀਆਂ, ਇਹਨਾਂ ਗੱਲਾਂ ਕਰਕੇ ਸਾਨੂੰ ਜਿਹੜਾ ਇਹੋ ਜਿਹਾ ਕੁਝ ਕਰਨਾ ਪੈਂਦਾ, ਲੜਨਾ ਪੈਂਦਾ ਸੀ ਲੋਕਾਂ ਲਈ। ਇਹ ਕੋਈ ਤੁਸੀਂ, ਮੈਂ ਲਾਸਟ ਤੇ ਇੱਕੋ ਹੀ ਗੱਲ ਕਹਿਣਾ ਕਿ ਮੈਂ ਨਹੀਂ ਸਾਰਾ ਕੁਝ ਕਰ ਰਿਹਾ, ਮੇਰੀ ਪਰਮਾਤਮਾ ਨੇ, ਮੇਰੇ ਵਾਹਿਗੁਰੂ ਨੇ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਮੇਰੇ ਗੁਰੂ ਨੇ ਮੇਰੀ ਡਿਊਟੀ ਲਾਈ ਹੋਈ ਆ। ਉਹ ਸਭ ਕੁਝ ਕਰਨ ਕਰਾਵਣ ਹਾਰ ਸਭ ਕੁਝ ਉਹ ਆ, ਮੈਂ ਕਰੂੰਗਾ, ਮੈਂ ਲੋਕਾਂ ਲਈ ਲੜੂੰਗਾ। ਧੰਨਵਾਦ।